ਹਾਂਜੀ।
ਅੱਜ ਜਨਮ ਦਿਨ, ਅੱਜ ਜਨਮ ਦਿਹਾੜਾ।
ਓਏ
ਉਹ ਰੁਕਾ, ਰਹਿੰਦੇ ਆ ਰਹਿੰਦੇ।
ਸਿਲਵਰ ਸਿਲਵਰ ਪਾਗਲਾ ਜੀ।
ਸਿਲਵਰ ਵੀ ਨਹੀਂ ਪਾਗਲਾ, ਤਾਜ, ਮਹਿਬੂਬ ਕਾ ਤਾਜ।
ਓਏ ਕਲਾ ਦੋ ਤੇ
ਬਿੱਲੇ ਪੈਸੇ ਮੰਗਾ ਲਾ ਤੂੰ ਯਾਰ, ਉਹ ਵੀ ਗੱਲਾਂ ਨਿਆਣਿਆਂ ਵਾਲੀਆਂ, ਬੱਸ ਕਰ।
ਪੈਸੇ ਦੇ। ਭਈਆ ਚਲਦੇ ਨਹੀਂ, ਖਰਾਬ ਆ।
ਹਲੋ ਭਾਜੀ, ਇਹਦੇ ਚ ਲੋਕ ਲੱਗਾ।
ਉਹ ਤੇਰੀ, ਸਾਨੂੰ ਪਤਾ ਨਹੀਂ।
ਓ ਵਾਓ।
ਜਾਦੂਗਰ ਓਪੀ ਸ਼ਰਮਾ।
ਟੈਕਨੋਲੋਜੀ ਟੈਕਨੋਲੋਜੀ।
ਟੋਪੀ ਦੇ, ਟੋਪੀ।
ਤੂੰ ਪਾਗਲਾ, ਸਤਾਰੇ ਜਿਹਾ ਲਾ ਨਾਲ।
ਹਾਏ, ਹਾਏ।
ਹਾਂ, ਮੇਰੀ ਰਾਣੀ ਆ ਤੂੰ।
ਆਏ।
ਮੇਰੀ ਰਾਣੀ। ਐਨਕ ਲਾਓ, ਐਨਕ ਲਾਓ। ਤੇਰਾ ਬੇੜਾ ਬਹਿ ਜਾ ਤੇਰਾ। ਅੱਜ ਮੇਰੀ ਵਾਈਫ ਦਾ ਜਨਮ ਦਿਨ। ਇਹਨੂੰ ਮੈਂ ਬਹੁਤ ਪਿਆਰ ਕੀਤਾ ਸੀ।
ਵਾਈਫ ਦੁਕਾਨ 'ਚ ਲੱਗੀ।
ਓਹੋ, ਹੌਸਲਾ ਕਰ ਮਾੜਾ ਜਿਹਾ। ਅੱਛਾ, thank you.
ਇੰਨਾ ਪਿਆਰ, ਇੰਨਾ ਪਿਆਰ, ਪਤਾ ਨਹੀਂ ਲੱਗਣਾ ਕਿੱਧਰੋਂ ਕਿੱਧਰੋਂ ਆ ਰਹੇ ਕੋਈ।
ਬਹੁਤ ਪਿਆਰ ਕਰਦੀ ਆ ਆਪਣੇ ਨਾਲ।
ਹੂੰ।
ਅਸੀਂ ਵੀ ਬਹੁਤ ਹਾਂ, ਬਹੁਤ ਵਧੀਆ ਚਾਕਲੇਟ ਆ।
ਇੱਥੇ ਲਿਖ ਦੋ ਭਾਈ। ਲਿਖਾ ਦੇ।
ਆਪਾਂ ਜੋ ਵੀ ਆ ਦੇਖ ਲਓ, ਆਹ ਤੁਹਾਡੇ ਸਾਹਮਣੇ ਹੀ ਆ।
ਬਿੱਲੇ, ਦੱਸ ਕੌਣ ਕੀ ਪਾਉਂਦਾ ਵਾ?
ਰਾਣੀ ਪਾਉਂਦੀ ਸਿਲਵਰ ਪਲਾਜ਼ਾ।
ਆਏ ਹਾਏ।
ਰਾਜਾ ਪਾਉਂਦਾ ਗੋਲਡਨ ਪਲਾਜ਼ਾ। ਉਹ ਪਾਗਲ ਜੀ ਨਾ ਹੋਵੇ ਤੇ।
ਉੱਪਰ ਵਿਛਾਉਣਾ ਨਾ।
ਬਿੱਲੇ ਯਾਰ, ਪੇ ਪੇਮੈਂਟ ਕਰੀਏ, ਚੱਲੀਏ।
This is K V Hall.
ਮੈਂ ਕਰੀਏ ਨਾ ਫੋਨ।
ਮੈਂ ਗੂਗਲ ਪੇ ਕਰ ਦੋ, ਦੋ ਹਜ਼ਾਰ ਵਾਲਾ ਕੇਕ ਲੈ ਲਿਆ ਫੋਟੋ। ਮੈਂ ਕਿਹਾ ਦੋ ਹਜ਼ਾਰ ਦਾ ਕੇਕ ਲੈ ਲਿਆ ਵਾ, ਗੂਗਲ ਪੇ ਕਰ ਦਿਓ। ਉਹ ਕੌਣ ਬੋਲਦਾ? ਉਹ ਭਿੰਡੇ ਨੂੰ ਫੋਨ ਫੜਾਇਆ ਨਾ। ਉਹ ਹੈਲੋ।
ਸਾਹਿਲ ਨਾਲ ਕਰਾ ਯਾਰ।
ਉਹ ਭਾਜੀ, ਸਾਹਿਲ ਨਾਲ ਗੱਲ ਕਰਾ ਦੋ। ਉਹ ਸਾਹਿਲ, ਸਾਹਿਲ ਗੁੰਮਰਾਹ।
ਉਹ ਆ ਵੇਲਾ ਉਸੇ ਵੇਲੇ ਗਿਆ।
Thank you Sonia.
ਸਾਰਾ
ਭਾਈ, ਕਿਸ਼ਤਾਂ ਕਰ ਲੈ ਹੁਣ, ਪੈਸੇ ਘਟ ਗਏ।
ਇਹ ਤੇ ਲਿਖੇ ਨਹੀਂ ਯਾਰ ਇੰਨਾ ਕੁ ਭਾਈ।
ਭਾਈ ਜਿੰਨੇ ਪੈਸੇ ਵਧੀ ਜਾਂਦੇ, ਮੈਂ ਕਹਿੰਦਾ ਬਜਾਜ ਲਾਓ।
ਲਿਖਣਾ ਪੈਣਾ।
ਆ ਆ ਫੜੀ ਪੈਸੇ।
ਪੈਸੇ ਆ ਗਏ।
ਗੱਲ ਤੇ ਸੁਣ, ਗੱਲ ਪਿਆਰ ਦੀ ਆ ਭਾਜੀ। ਪੈਸੇ ਨੇ ਇੱਥੇ ਦੁਨੀਆ ਤੇ ਕੁਝ ਨਹੀਂ ਰਹਿਣਾ। ਪੈਸਾ ਕੁਝ ਨਹੀਂ, ਕਾਗਜ਼ ਹੈ ਇਹ।
ਹਾਂ।
ਕਿੰਨੇ ਰਹਿ ਗਏ ਆਪਣੇ? ਗਿਆਰਾਂ ਸੌ, ਸਾਢੇ ਗਿਆਰਾਂ ਸੌ ਰੁਪਇਆ।
ਹਾਂਜੀ।
ਕਿੰਨੇ ਰਹਿੰਦੇ ਬਾਕੀ?
ਬਾਕੀ ਮੈਂ ਹਲੇ ਬਿਲਿੰਗ ਨਹੀਂ ਕਰਾਇਆ, ਮੈਨੂੰ ਪਤਾ ਹੀ ਨਹੀਂ।
ਅਠਾਰਾਂ ਸੌ ਦਾ ਕੇਕ ਆ, ਸੱਤ ਅੱਠ ਸੌ ਰਹਿ ਗਿਆ।
ਹਾਂ, ਜਿੰਨੇ ਕੁ ਹੋ ਜਾਏ।
ਬਾਈ ਉਹ ਲੋਨ ਕਰ ਲੋਨ ਲੋਨ।
ਆਪਾਂ ਕਿਸ਼ਤਾਂ ਕਰ ਲੈਨੇ ਆ।
ਤੁਸੀਂ ਤਾਂ ਭਾਜੀ ਤੁਹਾਡੇ ਤੋਂ ਪਹਿਲਾਂ ਆਏ ਹੋ ਤਾਂ ਗੱਲ ਕਰਦੇ ਸੀਗੇ।
ਬਜਾਜ ਫਾਈਨਾਂਸ ਕਰ ਲਓ। ਬਜਾਜ ਫਾਈਨਾਂਸ, ਬਜਾਜ ਫਾਈਨਾਂਸ ਕਰ ਲਓ ਵੀਰ।
ਕਿਸ਼ਤਾਂ ਕਰ ਲੈਨੇ ਆਪਾਂ।
ਏਦਾਂ ਕਰਦੀ ਭਾਜੀ।
ਹਰ ਹਫਤੇ ਬਾਅਦ।
ਨਹੀਂ ਲਿਖਿਆ ਨਾ ਤੁਸੀਂ।
ਦਸ ਰੁਪਏ।
ਟੌਪ ਤੇ ਲਿਖ।
ਪੰਜਾਹ।
ਹਿੰਦੁਸਤਾਨ ਦੇ ਸਿਲਵਰ ਬੱਚਾ।
ਏਦਾਂ ਹੀ ਫੜ ਲੈਣਾ।
ਵਾਹ, ਵਧੀਆ ਲੱਗੀ ਵੱਡੇ ਨੂੰ ਐਨਕ ਵੀ ਚਾਹੀਦੀ ਨਾ ਤੂੰ।
ਨਹੀਂ, ਐਨਕ ਰਹਿਣ ਦੇ।
ਹੋਰ ਕੁਛ ਬਸ।
ਐਦਾਂ ਹੀ ਆਣਾ ਹੁਣ ਤੁਸੀਂ।
ਭਾਈ, ਆ ਸਾਨੂੰ ਨਾਲ ਗਿਫਟ ਆ।
ਗਿਫਟ ਦੇ ਦੇਵਾਂ ਮੈਂ?
ਨਹੀਂ ਯਾਰ, ਇਦਾਂ ਨਾ ਕਰ।
ऑनर से पूछ सकते हो।
ਉਹਨੂੰ ਤਾਂ ਰੱਬ ਤੋਂ ਕੀ ਪੁੱਛਣਾ ਹੁਣ, ਰੱਬ ਨੂੰ ਬੋਲਣਾ।
ऑनर आ गया।
ਅੱਛਾ, ਫੇਰ ਰਹਿਣ ਦੇ ਭਰਾਵਾ, ਉਹਨਾਂ ਨੂੰ ਪੁੱਛਣਾ ਵੀ ਇਸ ਸੌ ਦੇ ਦਾਂਗੇ।
ਨਹੀਂ, ਆਲਾ ਦੇ ਦਿੰਦਾ ਮੈਂ, ਆਲਾ ਆਲਾ।
ਉਹ ਗੱਲ ਨਹੀਂ ਨਹੀਂ, ਮੈਂ ਤੇ ਕਰਦਾ ਨਹੀਂ।
दियो पचास रुपए का दो क्या पैसे?
ਦੋ ਦੋ।
ਕਿੰਨੇ?
ਚੱਲ ਓਏ।
ਭਾਜੀ
Please come on, let's go baby.
ਤੇਰੇ ਹੱਥ ਮੇਂ ਮੇਰਾ ਭਾਂਡਾ ਹੋ।
ਮੈਂ ਇੰਨਾ ਗੰਦਾ ਹੱਥੋਂ ਆ। ਤੇਰੇ ਤੇਰੇ ਲਈ ਸਪੈਸ਼ਲ ਗਿਫਟ ਹੈ ਡਾਰਲਿੰਗ। ਸਾਡੇ ਵਿਆਹ ਦੀ ਐਨੀਵਰਸਰੀ ਸੀ ਅੱਜ। ਕੀ ਸੀ ਆਪਣੀ?
ਯੂਨੀਵਰਸਿਟੀ।
ਹਾਂ। ਅੱਜ ਦੇ ਰ- ਦਿਨ ਮੈਂ ਇਹਦਾ ਮੂੰਹ ਵੇਖਿਆ,
ਅੱਜ ਫੇਰ ਵੇਖ ਲਓ। ਹਾਏ।
ਇੱਥੇ ਦਰਦ ਹੁੰਦੀ ਆ। ਕੀ ਗੰਦੀ ਜਨਾਨੀ ਪੇਸ਼ ਪੈ ਗਈ। ਆਹ ਵੇ।
ਚਲੋ ਚੱਲੀਏ ਵੇ।
ਭਾਜੀ, ਤੁਸੀਂ ਦੱਸੋ ਭਾਈ ਆਪਣੇ, ਏਦਾਂ ਦੀ ਜਨਾ- ਜਨਾਨੀ ਸਹੀ ਕਿ ਬੰਦਾ ਸਹੀ ਹੈ?
ਬੰਦਾ ਸਹੀ ਹੈ।
ਜਨਾਨੀ ਨੂੰ ਜਨਾਨੀ ਨੂੰ ਕਿਉਂ ਗਲਤ ਕਹਿ ਰਹੇ ਤੁਸੀਂ?
ਹੂੰ।
ਜਨਾਨੀ ਗਲਤ ਆ?
ਬੰਦਾ ਆਪਣੀ ਜਗ੍ਹਾ ਸਹੀ, ਜਨਾਨੀ ਆਪਣੀ ਜਗ੍ਹਾ ਸਹੀ।
ਆ ਜਨਾਨੀ ਕਾਹਤੋਂ ਤੇਰੀ ਇਦਾਂ ਦੀ ਆ ਕਾਹਤੋਂ ਵੇਚਦਾ?
ਆਪਣੀ ਜਗ੍ਹਾ ਮਤਲਬ ਜੇ ਇਕੱਠੇ ਫਿਰ ਤੇ ਪੈਣ, ਫੇਰ ਕੌਣ ਸਹੀ? ਆ ਦੇਖੋ, ਤੁਹਾਡੀ ਬੇਇੱਜ਼ਤੀ ਹੋ ਰਹੀ ਹੈ। ਕਹਿੰਦੇ ਜਨਾਨੀ ਨਹੀਂ ਸਹੀ, ਬੰਦਾ ਸਹੀ ਆ। ਤੇ ਜਨਾਨੀ ਆਪਣੀ ਜਗ੍ਹਾ ਸਹੀ, ਬੰਦਾ ਆਪਣੀ ਜਗ੍ਹਾ ਸਹੀ। ਜੇ ਦੋਵੇਂ ਇਕੱਠੇ ਫਿਰ ਤੋਂ ਜਾਣਾ ਤੇ ਦੋਵੇਂ ਸਹੀ ਆ।
ਉਹ ਤੇ ਆ।
ਮਾਹੌਲ ਗਰਮ ਹੋ ਜਾਂਦਾ ਨਾ ਫਿਰ। ਓਕੇ ਭਾਈ, ਮਿਲਦੇ ਆ ਜਲਦੀ ਅਗਲੇ ਐਤਵਾਰ।
ਓਕੇ।
ਕਿਹੜਾ ਹੁਣ ਲੈ?
ਕਿਹੜਾ ਲੈਣਾ ਕਹਿੰਦਾ?
ਖਾਣਾ ਪੈਣਾ ਤੈਨੂੰ ਜੀਭਾਂ ਨਾਲ ਕੋਫਤੇ ਵਾਲਾ।
ਓਏ ਬਿੱਲੇ, ਜਲਦੀ ਕਰ ਜੋ ਕਰਨਾ ਸਾਈਂ।
ਚਲੋ ਆ ਦੇ ਕਰਨ ਲੱਗੇ।
ਓਏ ਉੱਠਾਇਆ ਕਦੋਂ ਕੁੜੀ ਆ ਗਿਆ ਥੱਲੇ ਬੈਠਾ।
ਅੱਛਾ ਆ ਉੱਠ, ਖਲੋ ਜਾ, ਖਲੋ ਜਾ।
ਮੈਂ ਤੈਨੂੰ ਉਠਾਊਂਗਾ ਨਾ। ਠੀਕ ਹੈ।
ਚੱਲ ਚੱਲ।
ਚਲੋ ਵੀ। ਕੁੜੀ ਦੀ ਦੇ ਦੇ, ਕੁੜੀ ਨੂੰ ਦੇ ਦੇ।
ਕਿੱਦਾਂ ਲੱਗਾ? ਸੱਚ ਦੱਸੀ। ਓ ਮੇਰੀ ਜਾਨ, ਇਹ ਨਾ ਲੋਕਾਂ ਸਾਹਮਣੇ ਸ਼ਰਮਾਉਂਦੀ ਹੈ ਰਾਤ ਨੂੰ ਆਪੇ ਹੀ।